ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਤੇ ਭੈਣਾਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਹੋ ਗਿਆ ਸ਼ਾਮ ਦਾ ਟਾਈਮ। ਅੱਜ ਸਵੇਰੇ ਬਾਰਿਸ਼ ਆ ਗਈ ਸੀ ਤੇ ਹੁਣ ਆਪਾਂ ਲੱਗੇ ਆ ਪੱਠੇ ਕੁਤਰਨ। ਅਸੀਂ ਗਏ ਸੀ ਬਾਹਰ ਤੇ ਲੇਟ ਹੋ ਗਏ ਤੇ ਉਹ ਵਿਚਾਰੇ ਬਾਵਾਂ ਕਰੀ ਜਾਂਦੇ ਆ। ਹੁਣ ਪੱਠੇ ਕੁਤਰਦੇ ਆ ਤੇ ਪਾਉਣੇ ਆ। ਤੇ ਆਪਣੇ ਸਰਦਾਰ ਜੀ ਪੱਠੇ ਲੈ ਆਏ ਆ, ਉਹ ਵੀ ਦੁੱਧ ਵਾਲੇ ਮੋਟਰਸਾਈਕਲ ਤੇ। ਆ ਦੇਖੋ, ਆਪਾਂ ਕੁਤਰਦੇ ਆ ਹੁਣ ਪੱਠੇ। ਉਹੀ ਟੋਕਾ ਜਿਹੜਾ ਵਿਚਾਰਾ ਆਪਣਾ ਥੋੜਾ ਜਿਹਾ ਕੰਡਮ। ਹੁਣ ਆਪਾਂ ਇਸੇ ਤੇ ਹੀ ਸੈਟਿੰਗ ਕਰਦੇ ਆ ਤੇ ਆਪਾਂ ਪੱਠੇ ਕੁਤਰਦੇ ਆ। ਹਜੇ ਵਿਚਾਰੇ ਨੂੰ ਰੱਖਣ ਨੂੰ ਵੀ ਸਹੀ ਜਗ੍ਹਾ ਨਹੀਂ ਮਿਲੀ, ਹੌਲੀ ਹੌਲੀ ਸੈੱਟ ਕਰ ਲਾਂਗੇ। ਫਰਸ਼ ਲਾਉਣੀ ਪੈਣੀ ਆ ਹੁਣ ਸਾਨੂੰ। ਕੱਪੜੇ ਵਿਛਾ ਕੇ ਅਸੀਂ ਉਵੇਂ ਹੀ ਕੁਤਰ ਲੈਂਦੇ ਆ ਪੱਠੇ।
ਅੱਜ ਇਹਨੇ ਡਾਰ ਜੀ ਬੰਨਤੀ ਹਰਸ਼ ਨੇ ਥੱਲੇ ਤੇ ਟੋਆ ਪੱਟਦਾ।
ਉਹ ਟੋਆ ਪੜਤਾ ਨਾ ਅੱਜ ਮੀਂਹ ਕੇ ਪਿਆ ਕਰਕੇ ਨਾ, ਤੇ ਉਹ ਕਹਿੰਦਾ ਕਿ ਠੰਡਾ ਹੀ ਆ ਅੱਜ ਮੌਸਮ, ਧੁੱਪ ਨਹੀਂ ਆਈ ਇੱਥੇ, ਤਾਂ ਕਰਕੇ ਅੱਜ ਉਹਨੂੰ ਇੱਥੇ ਬੰਨਤਾ ਸੀਗਾ। ਨਹੀਂ ਉਹ ਵਿਚਾਰੀ ਪਿੰਜਰੇ 'ਚ ਬੈਠੀ ਰਹਿੰਦੀ ਆ। ਆਜੋ, ਅੱਜ ਤੁਹਾਨੂੰ ਦਿਖਾਉਣੇ ਆ ਪੱਠੇ ਕੁਤਰ ਕੇ। ਪੱਠੇ ਕੁਤਰਨੇ ਵੀ ਔਖੇ ਲੱਗਦੇ ਮੈਨੂੰ, ਕਿਉਂਕਿ ਇਹਦੇ ਹਜੇ ਅੱਜ ਲੱਗਿਆ ਨਹੀਂ ਪਰਨਾਲਾ ਜਿਹੜਾ ਲਾਉਂਦੇ ਹੁੰਦੇ ਆਪਾਂ, ਉਹ ਨਹੀਂ ਲਾਇਆਗਾ ਤੇ ਮੇਰੀ ਬਾਂਹ ਦੁਖਣ ਲੱਗ ਜਾਂਦੀ ਆ।
ਅੱਜ ਮੈਂ ਚਲਾ ਗਿਆ ਬਾਹਰ, ਤਾਂ ਕਰਕੇ ਲੱਗਾ ਨਹੀਂ। ਵੈਸੇ ਅਸੀਂ ਪਰਨਾਲਾ ਬਣਾਈ ਬੈਠੇ ਆ। ਇਹ ਪਰਨਾਲਾ ਵੀ ਉਹਦੇ ਬਾਈਆਂ ਦੇ ਕਹਿਣ ਨੂੰ ਕਬਾੜ ਦੇ ਵਿੱਚ ਸਾਡੇ ਘਰੇ ਚਾਦਰ ਆਈ ਸੀ ਮੋਟਰ ਢੱਕਣ ਨੂੰ। ਇਹਨੂੰ ਅਲਮੂਨੀਅਮ ਫਾਈਬਰ ਹੁੰਦੀ ਹੈ ਇਹ, ਜਿਹੜੀ ਕਿ ਅਲਮੂਨੀਅਮ ਦੇ ਗੇਟਾਂ ਦੇ ਵਿੱਚ ਲੱਗਦੀ ਆ, ਕਾਫੀ ਹਾਰਡ ਹੁੰਦੀ ਆ।
ਇਹ ਮੈਂ ਤਾਂ ਰੱਖਿਆ ਸੀਗਾ ਮੋਟਰ ਢੱਕਣ ਨੂੰ, ਵਧੀਆ ਉੱਤੇ ਪਾਣੀ ਨਹੀਂ ਪੈਂਦਾ ਸੀ ਮੀਂਹ ਕਣੀ ਦਾ, ਤੇ ਕੋਈ ਹੋਰ ਚੀਜ਼ ਰੱਖਦੇ ਤਾਂ ਉੱਡ ਜਾਂਦੀ ਆ ਹਵਾ ਹਨੇਰੀ ਨਾਲ।
ਪਤਾ ਨਹੀਂ ਕਹਿ ਲਓ ਵੀ ਹਨਾ, ਜਮਾਂ ਪੂਰੀ ਸੈਟਿੰਗ ਆਈ, ਜਮਾਂ ਪੂਰੀ। ਬਸ ਇੱਥੇ ਦੋ ਇਕੱਲੇ ਸੱਲ ਮਾਰਨੇ ਆ, ਇਹਦੇ ਥੱਲੇ ਆਪਾਂ ਛੋਟੀ ਲੱਕੜ ਲਾ ਦਾਂਗੇ, ਉਹ ਤੁਹਾਨੂੰ ਲਾ ਕੇ ਦਿਖਾਵਾਂਗੇ। ਤੇ ਦੋ ਸੱਲ ਲਾ ਕੇ ਇੱਕ ਵਧੀਆ ਪਰਨਾਲਾ ਤਿਆਰ ਹੁੰਦਾ। ਨਹੀਂ ਤਾਂ 700-800 ਰੁਪਏ ਤੋਂ ਘੱਟ ਪਰਨਾਲਾ ਘੱਟੋ ਘੱਟ ਹਲਕਾ ਜਿਹਾ ਆਉਂਦਾ, ਤੇ ਆਪਣਾ ਇਹ ਸਿਰਫ 20 ਜਾਂ 30 ਰੁਪਏ ਦੇ ਵਿੱਚ ਆਈ ਸੀ। 20 ਜਾਂ 30 ਰੁਪਏ ਦੇ ਵਿੱਚ 20 ਕੁ ਰੁਪਏ ਦੇ ਪੇਚ ਪੈਣਗੇ, ਕਾਬਲੇ ਪੈਣਗੇ ਤੇ ਆਪਣਾ ਤਿਆਰ ਹੋ ਜਾਊਗਾ। ਕਿਉਂ ਆਪਣਾ ਜਿਹੜਾ ਮੇਨ ਮੰਤਵ ਇਹੀ ਆ ਵੀ ਘੱਟ ਖਰਚੇ ਦੇ ਵਿੱਚ ਤੇ ਵਧੀਆ ਆਮਦਨ ਕਰਨੀ, ਪਰ ਇਹੀ ਕੰਮ ਕਰਨੇ ਆ, ਇਹੀ ਦਿਖਾਉਣਾ ਵੀ ਘੱਟ ਤੋਂ ਘੱਟ ਖਰਚੇ ਦੇ ਵਿੱਚ ਆਪਾਂ ਕਿਵੇਂ ਵਧੀਆ ਕੰਮ ਚਲਾ ਸਕਦੇ ਹਾਂ। ਤੇ ਜਿਹੜਾ
ਤੇ ਜੁੜੇ ਰਹੋ ਆਪਣੇ ਨਾਲ, ਤੇ ਆਪਾਂ ਤੁਹਾਨੂੰ ਬਸ ਇਹੀ ਸਿੱਖਿਆ ਦੇਣੀ ਵੀ ਘੱਟ ਤੋਂ ਘੱਟ ਖਰਚੇ ਦੇ ਵਿੱਚ ਕਿਵੇਂ ਵੱਧ ਤੋਂ ਵੱਧ ਮੁਨਾਫਾ ਲੈ ਸਕਦੇ ਆ ਡੇਅਰੀ ਫਾਰਮ ਦੇ ਵਿੱਚ।
ਤੇ ਇਹ ਉਹੀ ਟੋਕਾ ਜਿਹੜੇ ਬਾਈ ਕਹਿੰਦੇ ਸੀ ਇਹ ਚੱਲਣਾ ਨਹੀਂ ਤੇ ਆਏ ਹੋਇਆ, ਪਰ ਇਹ ਬਹੁਤ ਵਧੀਆ ਕੰਮ ਕਰਦਾ।
ਇਹ ਆਪਾਂ ਕੱਲ ਕੁਤਰੇ ਸੀ ਪੱਠੇ ਤੇ ਕੱਲ ਸਾਡੇ ਕੋਲ ਟਾਈਮ ਨਹੀਂ ਸੀ ਵੀਡੀਓ ਬਣਾਉਣ ਦਾ, ਤੇ ਅੱਜ ਤੁਹਾਨੂੰ ਦਿਖਾਉਣੇ ਆ ਵੀ ਇਹ ਕਿਵੇਂ ਚੱਲਦਾ ਹੈਗਾ। ਵਧੀਆ ਚੱਲਦਾ ਕੇਰਾਂ ਤਾਂ, ਬਾਕੀ ਮੋਟਰ ਵੇਲੇ ਤੇ ਫਿਰ ਵੇਖਾਂਗੇ ਕੋਈ ਨਵੇਂ ਦਾ ਜੁਗਾੜ ਜਦੋਂ ਕੋਈ ਪ੍ਰਮਾਤਮਾ ਨੇ ਕਿਰਪਾ ਕੀਤੀ। ਮੈਂ ਤਾਂ ਕੁਤਰ ਕੇ ਹੀ ਦੇਖ ਲੈਣੀ ਆ।
ਚਲਾ ਜਾ ਰਹਾ ਪਤਾ ਲੱਗ ਗਿਆ। ਮਤਲਬ ਰੁੱਗ ਲਾਉਣੇ ਔਖੇ ਲੱਗਦੇ।
ਔਖਾ ਲੱਗਦਾ, ਚੱਕਾ ਨਹੀਂ ਜਾਣਾ, ਐਂ ਚੱਕਣਾ ਪੈਂਦਾ।
ਚੱਲ ਆ ਇੱਧਰ, ਮੈਂ ਕੁਤਰੇ ਬਿਨਾਂ ਖਹਿੜਾ ਨਹੀਂ ਛੱਡਣਾ। ਚੱਲ ਇਹ ਰਾਤ ਹਰਸ਼ ਕਹਿੰਦਾ ਮੈਂ ਸਾਰੇ ਕੁਤਰ ਦੂੰਗਾ।
ਸੌਖਾ।
ਚੱਲ, ਇਹ ਤਾਂ ਤੀਜਾ ਗੇੜਾ ਹੀ ਐਵੇਂ ਗਿਣੀ ਜਾਂਦੇ। ਇਹ ਤਾਂ ਰੁੱਗ ਲਾਇਆ ਹੀ ਨਹੀਂ। ਚੱਲ ਚੱਲ।
ਹੱਥੀਂ ਵਿਚਾਰੀ ਕੰਡਮ।
ਕੋਈ ਕੰਡਮ ਨਹੀਂ, ਹੱਥੀਂ
ਹਿੱਲੀ ਜਾਂਦੀ ਆ।
ਕੋਈ ਕੰਡਮ ਆ।
ਥੋੜਾ ਰਹਿਣਾ।
ਥੋੜਾ ਹੀ ਆ ਰੁੱਗ ਤਾਂ, ਰੁੱਗ ਤਾਂ ਪਿਛਾਂਹ ਹੀ ਫਿਰਦਾ ਇਹ। ਚੱਲ ਚੱਲ ਚੱਲ। ਚੱਲ, ਇਹਦਾ ਰੁੱਗ ਇੱਕ ਹੀ ਆ। ਲਾਉਣੇ ਸੌਖੇ ਕਿ ਕੁਤਰਨੇ ਸੌਖੇ?
ਇਹ ਤਾਂ ਲਾਉਣੇ ਵੀ ਔਖੇ ਤੇ ਕੁਤਰਨੇ ਵੀ ਔਖੇ ਆ।
ਚੱਲ ਉਧਰ ਹੀ ਚੱਲ ਤੂੰ ਲਾ ਕੇ।
ਨਹੀਂ, ਹੁਣ ਸੌਖਾ ਜਿਹਾ ਨਹੀਂ ਆ ਗਿਆ?
ਹੁਣ ਤਾਂ ਆਊਗਾ ਇਹ ਸੌਖਾ। ਚੱਲ ਵੇਖ ਇੱਧਰ ਰੁੱਗ ਗਾਂਹ ਆਇਆ ਹੀ। ਚੱਲ ਚੱਲ ਚੱਲ।
ਬਹੁਤ ਔਖਾ ਕੰਮ ਆ।
ਰੁੱਗ ਲਾਉਣਾ ਔਖਾ ਕਿ ਕੁਤਰਨਾ ਸੌਖਾ?
ਕੁਤਰਨਾ ਵੀ ਔਖਾ ਹੁੰਦਾ, ਰੁੱਗ ਲਾਉਣਾ ਵੀ ਔਖਾ। ਜਿੰਨਾ ਚਿਰ ਇਹਦੇ ਪਰਨਾਲਾ ਨਹੀਂ ਲੱਗਦਾ, ਓਨਾ ਚਿਰ ਨਹੀਂ ਲੱਗਦਾ।
ਪਰਨਾਲੇ ਨਾਲ ਕਿਹੜਾ ਆਪੇ ਤੁਰਿਆ ਜਾਊਗਾ, ਤਾਂ ਲਾਉਣਾ ਹੀ ਪੈਣਾ ਚੱਕ।
ਰੁੱਗ ਤਾਂ ਲਾ ਦਿਆ ਕਰੂੰਗੀ ਫਿਰ।
ਪਰਨਾਲਾ ਆਪਾਂ ਹੁਣ ਲਾ ਦਿਆਂਗੇ। ਫਿਰ ਮੈਨੂੰ ਪੱਠੇ ਪਾ ਦੇਣੇ ਚੱਲ ਉੱਧਰ।
ਬਸ।
ਕੋਈ ਹਾਲ ਨਹੀਂ। ਚੱਲ। ਉਹ ਕਹਿੰਦੇ ਨਹੀਂ ਹੁੰਦੇ, ਬੁੱਢੜੀ ਘਰ, ਕੀ ਕਹਿੰਦੇ ਹੁੰਦੇ ਆ, ਛੋਹਰੀਆਂ ਘਰ ਵਸੇ ਤੇ ਬਾਬਾ ਬੁੱਢੜੀ ਕਾਹਤੋਂ ਰੱਖੇ ਨਾ, ਉਹ ਗੱਲ ਆ ਵੀ ਐਂ ਲੱਗਦਾ ਵੀ ਹੁਣ ਇੱਧਰਲਾ ਕੰਮ ਸੌਖਾ ਕਿ ਆਹ ਕੰਮ ਔਖਾ।
ਕੰਮ ਬਹੁਤ ਔਖਾ ਆ ਬਈ ਇਹ। ਇੱਕ ਵੀਰ ਨੇ ਕਮੈਂਟ ਕੀਤਾ ਸੀ, ਕਹਿੰਦਾ ਮੂਚੋਂ ਮੱਛੀਆਂ ਫੜਦੇ, ਮੂਚੋਂ ਮੱਛੀਆਂ ਫੜਦੇ ਆ, ਕੀ ਕਰੀਏ ਬਾਈ? ਆਪਾਂ ਤੁਹਾਨੂੰ ਦੱਸਿਆ ਨਾ ਵੀ ਘੱਟ ਖਰਚੇ ਦੇ ਵਿੱਚ ਵੱਧ ਮੁਨਾਫਾ ਲੈਣਾ, ਪਰ ਇੰਨਾ ਵੀ ਹੁਣ ਆਹ ਪਰਨਾਲਾ ਲਾ ਦਿਆਂਗੇ ਅਸੀਂ ਘੱਟ ਖਰਚੇ ਦੇ ਵਿੱਚ, ਤੇ ਇਹਦੇ ਨਾਲ ਮੈਨੂੰ ਰੁੱਗ ਲਾਉਣਾ ਸੌਖਾ ਹੋ ਜਾਊਗਾ। ਜੇ ਹੁਣ ਨਵਾਂ ਲੈ ਕੇ ਆਉਂਦੇ ਵੀ 500-600 ਦਾ ਲੱਗ ਜਾਣਾ ਸੀ ਪਰਨਾਲਾ ਹੀ।
ਥੋੜਾ ਬਹੁਤਾ ਔਖਾ ਹੋਣਾ ਪੈਂਦਾ, ਮੈਨੇਜ ਕਰਨਾ ਹੀ ਪੈਂਦਾ।
ਹੁਣ ਔਖਿਆਈ ਨਾਲ ਹੀ ਸਖਿਆਈ ਆ। ਹਜੇ ਕੰਮ ਸਾਡਾ ਬਹੁਤ ਅਧੂਰਾ ਪਿਆ, ਹਜੇ ਅਸੀਂ ਪੈਪ ਪਾਉਣੀ ਆ, ਉਹ ਵੀ ਅਸੀਂ ਹੁਣ ਟੋਆ ਪੱਟ ਕੇ ਸਾਰੀ ਜਾਂਦੇ ਆ ਇੱਥੇ ਵੀ ਚਲੋ ਹੌਲੀ ਹੌਲੀ ਸੈਟਿੰਗ ਹੋਊਗੀ। ਹੁਣ ਸਾਡਾ ਕੰਮ ਨਵਾਂ ਗਾ, ਉਹ ਵੀ ਅਸੀਂ ਕਬਾੜ ਚੋਂ ਹੀ ਲਿਆ ਕੇ ਪਾਉਣੀ ਆ। ਪੈਪ ਵੀ ਜੇ ਨਵੀਂ ਲਿਆਵਾਂਗੇ ਤਾਂ ਮਹਿੰਗੀ ਬਹੁਤ ਪੈਂਦੀ ਆ, ਸਾਡਾ ਕਬਾੜ ਚੋਂ ਹੀ ਲੈ ਆਉਣੀ ਆ।
ਲੋਕਾਂ ਨੇ ਕਿਹਾ
ਸੁੱਖ ਆਪਾਂ ਨੂੰ ਵੀ ਕਬਾੜ ਆਪਣੇ ਨੇੜੇ ਆ ਨਾ, ਉਹਦੇ ਕਰਕੇ ਹਰੇਕ ਚੀਜ਼ ਆਪਾਂ ਨੂੰ ਮਿਲ ਜਾਂਦੀ ਆ।
ਲੋਕਾਂ ਨੇ ਕਹਿਣਾ ਕਰਦੇ ਕਹਿੰਦੇ ਇਹ ਵੀ ਲੱਗਦਾ ਕਬਾੜ ਚੋਂ ਹੀ ਲਿਆਂਦੀ ਸੀ।
ਨਹੀਂ, ਆਪਾਂ ਤੁਹਾਨੂੰ ਦੱਸਿਆ ਸੀ ਪਿਛਲੇ ਵਲੌਗ ਦੇ ਵਿੱਚ ਕਿ ਆਪਣੀ ਜਰਸੀ ਗਾਂ ਬਿਮਾਰ ਹੋ ਗਈ ਸੀਗੀ ਤੇ ਚਲੋ ਪਰਮਾਤਮਾ ਦੀ ਕਿਰਪਾ ਨਾਲ ਹੁਣ ਕੁਛ ਠੀਕ ਆ, ਪੱਠੇ ਖਾਣ ਲੱਗ ਗਈ ਵਿਚਾਰੀ। ਪਹਿਲਾਂ ਪੱਠੇ ਵੀ ਖਾਣੇ ਛੱਡਤੇ ਸੀ ਨੇ। 3 ਦਿਨ ਅਸੀਂ ਲਗਾਤਾਰ ਇਹਦੇ ਇੰਜੈਕਸ਼ਨ ਲਾਉਂਦੇ ਰਹੇ ਆ, ਐਂਟੀਬਾਇਓਟਿਕ ਲਾਉਣੇ ਪਏ, ਬੁਖਾਰ ਵੀ ਚੜ੍ਹਨ ਲੱਗ ਗਿਆ, ਪੱਠੇ ਖਾਣੇ ਵੀ ਛੱਡਤੇ ਸੀਗੇ। ਇਹ ਥੋੜ੍ਹੇ ਪਹਿਲਾਂ ਹੀ ਇਹ ਨਾ ਗੜਬੜ ਹੋ ਗਈ ਸੀ, ਜਿਹੜਾ ਕਿ ਇਹ ਸੱਜਰ ਸੂਈ ਜਦੋਂ ਪੱਠੇ ਦੂਜੀ ਗਾਂ ਦੇ ਖਾ ਗਈ ਸੀਗੀ ਤੇ ਉਹਦੇ ਕਾਰਨ ਹੌਲੀ ਹੌਲੀ ਇਹਦੇ 'ਚ ਵੱਧਦੀ ਗਈ ਪ੍ਰੋਬਲਮ ਤੇ ਹੌਲੀ ਹੌਲੀ ਫਿਰ ਜ਼ਿਆਦਾ ਹੋ ਗਈ। ਜ਼ਿਆਦਾ ਹੋਣ ਕਾਰਨ ਤੇ ਫਿਰ ਇਹ ਪੱਠਾ ਇਹਦਾ ਸਾਰਾ ਛੱਡ ਗਈ ਸੀਗੀ ਤੇ ਦੁੱਧ ਤਾਂ ਫਿਰ ਤੁਹਾਨੂੰ ਪਤਾ ਹੀ ਦੇਣਾ ਹੀ ਕੀ ਸੀਗਾ ਇਹਨੇ, ਜਦੋਂ ਬਿਮਾਰ ਹੀ ਜ਼ਿਆਦਾ ਹੋ ਗਈ। ਤੇ ਆਪਣਾ ਆਪਦਾ ਡਾਕਟਰ ਹੋਣ ਕਾਰਨ ਤੇ ਆਪਣੇ ਇੰਨਾ ਕੁ ਫਾਇਦਾ ਹੋ ਗਿਆ ਕਿ ਅਸੀਂ ਆਪ ਹੀ ਟੀਕੇ ਲਿਆ ਲਿਆ ਕੇ ਲਾਈ ਗਏ ਤੇ ਸਾਨੂੰ ਦੱਸੀ ਗਏ ਤੇ ਇਹਨੇ ਨਾਲ ਸਾਡੀ ਹੁਣ ਗਾਂ ਠੀਕ ਆ। ਅੱਜ ਵਿਚਾਰੀ ਨੇ ਪੱਠੇ ਖਾਧੇ ਆ ਥੋੜ੍ਹੇ ਜਿਹੇ ਤੇ ਗਾਲਾ ਕਰਨ ਲੱਗੀ ਆ। 4 ਦਿਨ ਇਹਨੇ ਜਮਾਂ ਗਾਲਾ ਨਹੀਂ ਕੀਤਾ, ਚੁੱਪ ਵੱਟ ਕੇ ਬੈਠੀ ਰਹੀ ਤੇ ਆਪ ਨੂੰ ਵੀ ਫਿਕਰ ਹੋਇਆ ਲੱਗਿਆ ਰਿਹਾ ਵੀ ਇਹ ਖਬਰੇ ਕਿਵੇਂ ਠੀਕ ਹੋਊਗੀ, ਇੰਨਾ ਪੈਸਾ ਵੀ ਲਾਤਾ ਤੇ ਇੱਕ ਆਪਣਾ ਕੰਮ ਵੀ ਨਵਾਂ ਸੀ। ਤੇ ਚਲੋ ਮਹਾਰਾਜ ਦੀ ਕਿਰਪਾ ਹੋਈ ਤੇ ਹੁਣ ਇਹ ਠੀਕ ਆ। ਵੈਸੇ ਤਾਂ ਜਰਸੀ ਗਾਈਆਂ ਇੰਨੀਆਂ ਬਿਮਾਰ ਨਹੀਂ ਹੁੰਦੀਆਂ, ਨਾ ਹੀ ਇਹ ਗਰਮੀ ਬਾਹਲੀ ਮਨਾਉਂਦੀਆਂ, ਵਧੀਆ ਆਪਣੇ ਇੱਧਰ ਰੱਖਣ ਦੇ ਯੋਗ ਹੈਗੀਆਂ, ਅਮਰੀਕਨ ਨਾਲੋਂ ਸਹੀ ਆ। ਪਰ ਇਹ ਸਾਡੀ ਗਲਤੀ ਨਾਲ ਹੀ ਇਹ ਬਿਮਾਰ ਹੋ ਗਈ ਵਿਚਾਰੀ। ਜਰਸੀ ਦੂਜੀ ਆਪਣੀ ਜਿਹੜੀ ਅਮਰੀਕਨ ਗਾਂ ਉਹ ਬਿਮਾਰ ਹੋ ਗਈ ਸੀ ਪਹਿਲਾਂ, ਉਦੋਂ ਸਾਡੇ 'ਚ ਥੋੜ੍ਹੀ ਜਿਹੀ ਗਲਤੀ ਆਪ ਤੋਂ ਹੀ ਹੋ ਗਈ ਸੀਗੀ ਕਿ ਅਸੀਂ ਫੁਹਾਰੇ ਨਹੀਂ ਲਾ ਸਕੇ ਸੀਗੇ। ਉਹ ਤੋਂ ਬਾਅਦ ਵੀ ਫੁਹਾਰੇ ਲਾ ਤੇ ਫੇਰ ਨਹੀਂ ਉਹ ਕਦੀ ਬਿਮਾਰ ਹੋਈਗੀ। ਤੇ ਜਰਸੀ ਵੈਸੇ ਫੁਹਾਰਿਆਂ ਦੀ ਇਹਨਾਂ ਨੂੰ ਲੋੜ ਨਹੀਂ ਹੁੰਦੀ, ਇਹ ਇੰਨੀ ਗਰਮੀ ਨਹੀਂ ਮਨਾਉਂਦੀਆਂ ਗਾ, ਵਧੀਆ ਹੁੰਦੀਆਂ। ਇਸੇ ਕਰਕੇ ਆਪਾਂ ਜਰਸੀ ਲਿਆਂਦੀ ਸੀ, ਪਰ ਸਾਡੀ ਗਲਤੀ ਨਾਲ ਹੀ ਇਹ ਵਿਚਾਰੀ ਬਿਮਾਰ ਹੋ ਗਈ। ਤੇ ਚਲੋ ਹੁਣ ਹੌਲੀ ਹੌਲੀ ਵਿਚਾਰੀ ਨੂੰ ਠੀਕ ਕਰ ਲਿਆ। ਇਸ ਵੀਰ ਜੇ ਤਾਂ ਫਿਰ ਕੀ ਆਖਣਾ ਗਾ, ਪਰ ਥੋੜ੍ਹਾ ਬਹੁਤਾ ਹਰ ਇੱਕ ਵੀਰ ਨੂੰ ਚਾਹੀਦਾ ਵੀ ਆਪਦਾ ਥੋੜ੍ਹੀ ਨੌਲੇਜ ਰੱਖੇ ਤੇ ਆ ਇੰਜੈਕਸ਼ਨ ਵਗੈਰਾ ਲਾਉਣੇ ਆਉਣੇ ਚਾਹੀਦੇ ਆ। ਤੇ
ਹਾਂਜੀ, ਇਕੱਲੀ ਬਸ ਸਾਨੂੰ AI ਨਹੀਂ ਕਰਨੀ ਆਉਂਦੀ, ਆਉਣ ਵਾਲੇ ਟਾਈਮ 'ਚ ਕੋਸ਼ਿਸ਼ ਕਰਾਂਗੇ ਉਹਨੂੰ ਵੀ ਸਿੱਖਣ ਦੀ। ਤੇ ਜੇ ਬੰਦਾ AI ਵੀ ਕਰਨ ਖੁਦ ਲੱਗ ਜੇ ਤਾਂ ਇਦੋਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਆ। ਤੇ ਸਭ ਤੋਂ ਮੈਂ ਕਹਿੰਦਾ ਵੀ ਬੈਸਟ ਕੰਮ ਇਹ ਆ ਵੀ ਆਪਦੇ ਫਾਰਮ ਦੇ ਵਿੱਚ ਜਿਹੜਾ ਡਾਕਟਰੀ ਬੰਦਾ ਆਪ ਕਰ ਸਕਦਾ। ਇੰਜੈਕਸ਼ਨ ਵਗੈਰਾ ਲਾਉਣੇ, ਇਹਦੀ ਡਰਿਪ ਵਗੈਰਾ ਲਾਉਣੀ, ਸਾਰਾ ਕੰਮ ਅਸੀਂ ਕਰ ਲੈਂਦੇ, ਕੋਈ ਵੀ ਸੈਂਪਲ ਵਗੈਰਾ ਲੈਣਾ। ਤੇ ਬਾਕੀ ਸਾਨੂੰ ਨਾਲ ਨਾਲ ਬਾਈ ਹੋਰੀ ਦੱਸਦੇ ਰਹਿੰਦੇ ਆ ਤੇ ਜੋ ਵੀ ਇਨਫੋਰਮੇਸ਼ਨ ਮਿਲਦੀ ਆ ਵੀ ਆਹ ਦਵਾਈ ਤੁਸੀਂ ਲਾ ਦਿਓ, ਆਹ ਲਾ ਦਿਓ। ਉਦੋਂ ਚਲੋ ਸਾਡਾ ਦਵਾਈਆਂ ਦਾ ਖਰਚਾ ਹੁੰਦਾ ਤੇ ਆਪਦੀ ਮਿਹਨਤ ਦਾ ਥੋੜ੍ਹਾ ਜਿਹਾ ਦਿਮਾਗ 'ਤੇ <laughs> ਟੈਨਸ਼ਨ ਤਾਂ ਰਹਿੰਦੀ ਆ, ਪਰ ਪਰਮਾਤਮਾ ਦੀ ਕਿਰਪਾ ਤੇ ਚਲੋ ਵਧੀਆ ਕੰਮ ਕਾਰ ਸੈੱਟ ਕਰ ਲਈਦਾ। ਜਿਹੜੀਆਂ ਇਹ ਬਿਮਾਰ ਹੁੰਦੀਆਂ ਨਾ, ਭਾਵੇਂ ਤੁਸੀਂ ਕਹਿ ਰਹੇ ਸੀ HF ਬਿਮਾਰ ਹੁੰਦੀ, ਇਹ ਹੁੰਦੀਆਂ ਆਪਦੀ ਗਲਤੀ ਨਹੀਂ ਆ, ਇਹਦੇ 'ਚ ਵੀ ਆਪਣੀਆਂ ਹੀ ਗਲਤੀਆਂ ਸੀ, ਨਾ ਕਿ ਕੋਈ ਪਸ਼ੂ ਦੀ ਗਲਤੀ ਸੀ।
ਹਾਂਜੀ,
ਉਹ ਆਪਣੇ ਸਾਂਭ ਸੰਭਾਲ ਦੇ ਵਿੱਚ ਥੋੜ੍ਹਾ ਜਿਹਾ ਫਰਕ ਪੈ ਜਾਂਦਾ, ਉਹਦੇ ਕਰਕੇ ਹੋ ਜਾਂਦਾ।
ਇਹਨਾਂ ਦਾ ਸਾਂਭ ਸੰਭਾਲ ਫਿਰ ਆਪਣਾ ਕੰਮ ਨਵਾਂ ਹੋਣ ਕਰਕੇ ਆਪਾਂ ਹਜੇ ਪ੍ਰੋਪਰ ਤਿਆਰੀ ਨਹੀਂ ਕਰ ਪਾਏ ਸੀ ਇਹਨਾਂ ਦੀ। ਤੇ ਆਪਾਂ ਪਹਿਲਾਂ ਆਖਿਆ ਵੀ ਚਲੋ ਪਸ਼ੂ ਐਂ ਰੱਖ ਲੈਂਦੇ ਆ, ਹੌਲੀ ਹੌਲੀ ਪਤਾ ਲੱਗਿਆ। ਪਹਿਲਾਂ ਤਾਂ ਆਪਾਂ ਮੱਝਾਂ ਤੇ ਕੰਮ ਸਟਾਰਟ ਕੀਤਾ ਸੀਗਾ, ਮੱਝ ਅਸੀਂ ਲਿਆਂਦੀ ਤੇ ਮੱਝ ਸਾਡੀ ਹੋ ਗਈ ਖਰਾਬ, ਉਹ ਵੀ ਸਾਨੂੰ ਉਹ ਸਮਝ ਨਹੀਂ ਸੀ ਉਸ ਟਾਈਮ।
ਹਾਂ,
ਅਸੀਂ ਰੱਖੇ ਸੀ ਪਸ਼ੂ ਪਿੰਡ ਤੇ ਪਿੰਡ ਰੱਖੇ ਪਸ਼ੂ ਅਸੀਂ ਛੱਡਿਆਂ ਨੂੰ ਹੋ ਗਏ 10 ਸਾਲ। 10 ਸਾਲਾਂ ਬਾਅਦ ਅਸੀਂ ਪਸ਼ੂ ਦੁਬਾਰਾ ਤੋਂ ਰੱਖੇ ਆ ਹੁਣ ਇਹ ਸ਼ਹਿਰ ਦੇ ਵਿੱਚ ਆ ਕੇ, ਕਿਉਂਕਿ ਅਸੀਂ ਇੱਥੇ ਡੇਅਰੀ ਫਾਰਮ ਆਪਦਾ ਡੇਅਰੀ ਕਰ ਲਈ ਸੀ ਤੇ ਉਸ ਤੋਂ ਬਾਅਦ ਦੁੱਧ ਦੇ ਵਿੱਚ ਥੋੜ੍ਹਾ ਨਾ ਘਪਲਾ ਹੋਣ ਲੱਗ ਗਿਆ, ਜਿਹੜਾ ਕਿ ਅਸੀਂ ਪਿੰਡਾਂ ਦੇ ਵਿੱਚੋਂ ਚੱਕ ਕੇ ਲਿਆਉਂਦੇ ਸੀ, ਦੁੱਧ ਸਹੀ ਨਹੀਂ ਆਉਂਦਾ ਸੀਗਾ। ਜੋ ਅਸੀਂ ਫੈਂਟ ਲਵਾਉਂਦੇ ਸੀ ਉਨੀ ਫੈਂਟ ਨਹੀਂ ਮਿਲਦੀ ਸੀ, ਗਾਂਹ ਗਾਹਕ ਖੱਜਲ ਖਰਾਬ ਹੁੰਦਾ ਸੀਗਾ। ਤੇ ਅੱਗੋਂ ਨਾਲੋਂ ਅਸੀਂ ਚੰਗਾ ਸੋਚਿਆ ਕਿ ਅਸੀਂ ਆਪਦੇ ਘਰੇ ਪਸ਼ੂ ਰੱਖ ਕੇ ਤੇ ਘਰੋਂ ਦੁੱਧ ਤਿਆਰ ਕਰਕੇ ਆਪਦਾ ਹੀ ਖੁਦ ਕੁਆਲਿਟੀ ਵਾਲਾ ਦੁੱਧ ਦੇਈਏ, ਤੇ ਇਹਦੇ ਨਾਲ ਵੀ ਨਾਲ ਤਾਂ ਆਪਾਂ ਨੂੰ ਬੈਨੀਫਿਟ ਜ਼ਿਆਦਾ ਹੋਊਗਾ ਤੇ ਨਾਲੇ ਆਪਣਾ ਗਾਹਕ ਖੁਸ਼ ਰਹੂਗਾ, ਨਾਲੇ ਆਪਾਂ ਖੁਸ਼। ਜਦੋਂ ਗਾਹਕ ਖੁਸ਼ ਆ ਤੇ ਫਿਰ ਆਪਾਂ ਵੀ ਖੁਸ਼ ਹੋਣਾ ਹੀ ਆਪੇ। ਮੱਝ ਰੱਖੀ ਸੀ, ਮੱਝ ਆਪਣੀ ਉਹ ਸੈੱਟ ਨਹੀਂ ਆਈ ਸੀਗੀ, ਉਸ ਤੋਂ ਬਾਅਦ ਫਿਰ ਆਪਾਂ ਗਾਈਆਂ ਵੱਲ ਹੋ ਗਏ।
ਪਿਛਲੀ ਵੀਡੀਓ ਤੇ ਕਿਸੇ ਬਾਈ ਦਾ ਕਮੈਂਟ ਆਇਆ ਸੀ, ਕਹਿੰਦਾ ਬਾਈ ਪਸ਼ੂ ਰੱਖਣ 'ਚ ਕੋਈ ਫਾਇਦਾ ਨਹੀਂ ਹੈਗਾ ਹਨਾ, ਤੁਸੀਂ ਪੁਰਾਣੇ ਧੰਦੇ ਵੱਲ ਫੇਰ ਤੁਰ ਪਏ। ਤੁਹਾਡੀ ਗੱਲ ਸਹੀ ਆ ਬਈ, ਅਸੀਂ ਕਹਿ ਦਿੰਦੇ ਆ ਨਾ ਕਿਲੋ ਨੂੰ 400 ਗ੍ਰਾਮ ਫੀਡ ਕਿਤਾਬਾਂ 'ਚ ਲਿਖਿਆ, ਵੀ ਸਾਰੇ ਫਾਰਮੂਲੇ ਵਰਤ ਕੇ ਦੇਖ ਲਏ, ਅੱਧੋ ਅੱਧ ਫੀਡ ਅੱਧ ਤੋਂ ਵੀ ਜ਼ਿਆਦਾ ਹੀ ਖਾ ਜਾਂਦੀਆਂ। ਫਿਰ ਤੁਸੀਂ ਕਹੋਗੇ ਵੀ ਅੱਧੋ ਅੱਧ ਖਾ ਕੇ ਤੈਨੂੰ ਬਚਦਾ ਕੀ ਹੋਊਗਾ ਤੁਹਾਨੂੰ ਹਨਾ? ਬਚਦਾ ਇਹ ਵੀ ਸਾਡੇ ਦੁੱਧ ਦਾ ਰੇਟ ਜ਼ਿਆਦਾ ਆ, ਵੀ ਸ਼ਹਿਰ ਦੇ ਵਿੱਚ ਫਾਇਦਾ ਇਹੀ ਹੋ ਜਾਂਦਾ ਵੀ ਪਿੰਡ 'ਚ 35 ਤੋਂ 40 ਰੁਪਏ ਪੈਂਦਾ ਤੇ ਸਾਡਾ ਇਹ ਜਿਹੜਾ ਘਰ ਤੋਂ ਦੁੱਧ।
ਹਾਂਜੀ, ਪਿੰਡਾਂ ਵਾਲਿਆਂ ਨੂੰ ਥੋੜ੍ਹਾ ਘੱਟ ਬਚਦਾ ਹੈਗਾ, ਕਿਉਂਕਿ ਪਿੰਡ ਦੇ ਵਿੱਚ ਕੋਈ ਦੁੱਧ ਦਾ ਰੇਟ ਦੁੱਧ ਹੀ ਨਹੀਂ ਭਰਦਾ ਇੰਨਾ, ਇਸ ਕਰਕੇ ਔਖਾ ਹੋ ਜਾਂਦਾ।
ਬਿਲਕੁਲ
ਅਸੀਂ ਵੀ ਪਿੰਡ ਦੇ ਪਸ਼ੂ ਰੱਖੇ ਸੀ, ਇਸੇ ਕਰਕੇ ਛੱਡੇ ਸੀਗੇ ਕਿ ਕੁਛ ਨਹੀਂ ਬਚਦਾ ਗਾ। ਜਦੋਂ ਅਸੀਂ ਸਾਰਾ ਹਿਸਾਬ ਕਿਤਾਬ ਲਾਇਆ ਤੇ ਸਾਨੂੰ ਵੀ ਕੁਛ ਨਹੀਂ ਬਚਿਆ ਸੀ, ਕਿਉਂਕਿ ਅਸੀਂ ਦੋਧੀ ਨੂੰ ਉਦੋਂ ਦੁੱਧ ਪਾਉਂਦੇ ਸੀਗੇ ਤੇ ਦੋਧੀ ਦੁੱਧ ਰੇਟ ਓਨਾ ਨਹੀਂ ਦਿੰਦੇ ਗੇ। ਤੇ ਫਿਰ ਅਸੀਂ ਉਸ ਤੋਂ ਬਾਅਦ ਪਸ਼ੂ ਛੱਡਤੇ ਸੀਗੇ। ਫਿਰ ਅਸੀਂ ਗਾਈਆਂ ਦੂਜੀਆਂ ਵਹਿੜਾਂ ਰੱਖਣ ਲੱਗ ਗਏ, ਝੋਟੀਆਂ ਰੱਖਣ ਲੱਗ ਗਏ, ਸੂਣ ਵਾਲੀ ਉਹ ਕਰਕੇ ਵੇਚ ਦਿੰਦੇ ਸੀ, ਉਹ 'ਚ ਸਾਨੂੰ ਜ਼ਿਆਦਾ ਲੱਗਿਆ ਸੀਗਾ ਬੈਨੀਫਿਟ। ਫਿਰ ਅਸੀਂ ਸਾਡਾ ਕੰਮ ਹੀ ਦੁੱਧ ਦਾ ਸੀਗਾ ਤੇ ਉਸ ਤੋਂ ਬਾਅਦ ਫਿਰ ਸਾਨੂੰ ਥੋੜ੍ਹੀ ਦਿੱਕਤ ਆਉਣ ਲੱਗ ਗਈ, ਇਸ ਕਰਕੇ ਵੀ ਬੱਚਾ ਛੋਟਾ ਸੀਗਾ ਤੇ ਪਾਲਣੇ ਪਸ਼ੂ ਰੱਖਣੇ ਔਖੇ ਹੋ ਗਏ। ਉਸ ਤੋਂ ਬਾਅਦ ਫਿਰ ਅਸੀਂ ਛੱਡਤੇ ਪਸ਼ੂ। ਫਿਰ ਹੁਣ ਬੱਚਾ ਹੋ ਗਿਆ ਆਪਣਾ ਵੱਡਾ ਤੇ ਉਹ ਨਾਲ ਨਾਲ ਇੱਥੇ ਸਕੂਲ 'ਚ ਪੜ੍ਹੀ ਜਾਂਦਾ ਗਾ ਸ਼ਹਿਰ 'ਚ ਹੀ, ਤੇ ਨਾਲ ਨਾਲ ਆਪਾਂ ਇਹ ਕੰਮ ਸਟਾਰਟ ਕਰ ਲਿਆ ਵੀ ਆਪਾਂ ਘਰੇ ਵੀ ਵਿਹਲਿਆਂ ਨੇ ਬਹਿਣਾ ਹੀ ਹੁੰਦਾ, ਸਵੇਰੇ ਸ਼ਾਮ ਆਪਣਾ ਡੇਅਰੀ ਦਾ ਕੰਮ ਹੁੰਦਾ ਗਾ ਤੇ ਦਿਨੇ ਆਪਾਂ ਇਹਨਾਂ ਨੂੰ ਪਸ਼ੂਆਂ ਵੱਲ ਧਿਆਨ ਦਿੰਦੇ ਹਾਂ। ਤਾਂ ਵੀ ਜੇ ਆਪਾਂ ਆਪਦਾ ਕੰਮ 'ਚ ਰੁੱਝੇ ਰਵਾਂਗੇ ਤਾਂ ਲੋਕਾਂ ਦੀਆਂ ਗੱਲਾਂ ਬਾਤਾਂ ਤੋਂ ਦੂਰ ਰਵਾਂਗੇ ਤਾਂ ਚੰਗਾ ਗਾ। ਜੇ ਆਪਾਂ ਕਿਸੇ ਕੋਲ ਜਾ ਕੇ ਬੈਠਾਂਗੇ, ਆਪਦਾ ਨਾਲ ਦਾ ਟਾਈਮ ਖਰਾਬ ਹੋਊਗਾ।
ਬਿਲਕੁਲ ਹਾਂ, ਵਿਹਲੇ ਨਾਲ ਰਹਿਣ ਨਾਲੋਂ ਹਨਾ, ਵਿਹਲਾ ਮਨ ਸ਼ੈਤਾਨ ਦਾ ਘਰ, ਉਹ ਗੱਲ ਹੋ ਜਾਂਦੀ ਆ ਵੀ ਚਾਰ ਪੈਸੇ ਨਾਲ ਆਪਾਂ ਨੂੰ ਵੀ ਇਹ ਬਣਾਉਂਦੀਆਂ ਹੀ ਆ।
ਹਾਂਜੀ।
ਤੇ ਅੱਜ ਵੀ ਅਸੀਂ ਇੱਕ ਗਾਂ ਦੀ ਖੋਜ 'ਚ ਹੀ ਗਏ ਸੀਗੇ, ਮੈਂ ਤੇ ਹਰਸ਼ ਸੁਬਾਹ ਦੇ ਨਿਕਲੇ ਹੋਏ ਸੀ ਤੇ ਇੱਧਰ ਮੋਗੇ ਜ਼ਿਲ੍ਹੇ ਦੇ ਕਾਫੀ ਪਿੰਡ ਗਏ ਤੇ ਅਖੀਰ ਬਠਿੰਡੇ ਵਾਲੀ ਸਾਈਡ ਤੋਂ ਗਾਈਆਂ ਪਸੰਦ ਵੀ ਆਈਆਂ, ਪਰ ਵਪਾਰੀ ਵੀਰਾਂ ਦੇ ਰੇਟ ਥੋੜ੍ਹੇ ਜ਼ਿਆਦਾ ਹੁੰਦੇ ਆ। ਸੋ ਅਸੀਂ ਵੇਖ ਰਹੇ ਸੀ ਕਿ ਪਹਿਲੇ ਦੂਜੇ ਸੂਏ ਕੋਈ ਸੂਈ ਸਵਾਈ ਗਾਂ ਹੋਵੇ।
ਹਾਂਜੀ, ਆਪਾਂ ਨੂੰ ਨਾ ਥੋੜ੍ਹਾ ਜਰਸੀ ਗਾਂ ਬਿਮਾਰ ਹੋਣ ਕਰਕੇ ਦੁੱਧ ਦੀ ਸ਼ਾਰਟ ਆ ਗਈ ਆ ਤੇ ਉਸ ਕਰਕੇ ਆਪਾਂ ਸੋਚਿਆ ਕਿ ਇੱਕ ਨਾਲ ਗਾਂ ਹੋਰ ਰੱਖ ਲਈਏ ਤੇ ਉਹਦੇ ਕਰਕੇ ਆਪਾਂ ਗਾਂ ਭਾਲਦੇ ਆ।
ਥੋੜ੍ਹੀ, ਹਾਂਜੀ,
ਜੇ ਕਿਸੇ ਵੀਰ ਕੋਲੇ ਘਰੇ ਗਾਂ ਖੜੀ ਹੋਵੇ ਆਪਣੇ ਨੇੜੇ ਤੇੜੇ ਵੀ ਫਰੀਦਕੋਟ ਜਾਂ ਮੁਕਤਸਰ ਏਰੀਏ ਦੇ ਵਿੱਚ, ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰਿਓ ਤੇ ਸਾਨੂੰ ਦੱਸੋ।
ਪਰ ਦੁੱਧ 35, 30, 35 ਲੀਟਰ ਚਾਹੀਦਾ, ਕਿਉਂਕਿ ਇਹ ਤੋਂ ਘੱਟ ਦੁੱਧ ਫਿਰ ਸਾਨੂੰ ਪੜਤਾ ਨਹੀਂ ਪਾਉਂਦੀ।
ਹਾਂਜੀ
ਜਗ੍ਹਾ 7 ਤੋਂ 8 ਪਸ਼ੂਆਂ ਦੀ ਹੈ ਤੇ ਇਸ ਟਾਈਮ ਆਪਣੇ ਕੋਲ 3 ਪਸ਼ੂ ਆ, 2 ਮੱਝਾਂ ਦੀ ਜਿਹੜੀ ਆਪਣੇ ਕੋਲ ਆਉਣ ਵਾਲੀਆਂ, ਤੇ ਉਹਨਾਂ ਵਾਸਤੇ ਸਾਰੀ 5 ਹੋ ਜਾਣਗੇ ਤੇ ਇੱਕ ਦੀ ਜਗ੍ਹਾ ਹੀ ਬਚਣੀ ਹੈ। ਫਿਲਹਾਲ 6 ਪਸ਼ੂ ਆ, ਫਿਰ ਇੱਕ ਅਸੀਂ ਕਹਿੰਦੇ ਹਾਂ ਵੀ 30 35 ਲੀਟਰ ਤੋਂ ਘੱਟ ਨਾ ਹੋਵੇ। ਚਲੋ ਜਿਹੜੀ ਉਹਦੀ ਪੇਮੈਂਟ ਉਹ ਤਾਂ ਲੱਗਣੀ ਹੈ ਹਨਾ ਰੇਟ ਦੇ ਹਿਸਾਬ ਨਾਲ, ਪਰ ਦੁੱਧ ਜ਼ਿਆਦੇ ਵਾਲੀ ਹੋਵੇ।
ਹਾਂਜੀ ਹਾਂਜੀ, ਪਸ਼ੂ ਚੰਗਾ ਹੀ ਚਾਹੀਦਾ ਗਾ, ਕਿਉਂਕਿ ਆਪਾਂ ਜੇ ਮਾੜਾ ਪਸ਼ੂ ਸੰਭਾਲਾਂਗੇ ਤਾਂ ਉਹ ਆਪਦਾ ਖਰਚਾ ਹੀ ਕੱਢੂਗਾ। ਜੇ ਆਪਣੇ ਕੋਲੇ ਚੰਗੇ ਦੁੱਧ ਵਾਲਾ ਪਸ਼ੂ ਹੋਊਗਾ ਤੇ ਉਹ ਚੱਲ ਆਪਾਂ ਨੂੰ ਵੀ ਕੁਛ ਬਚਾਊਗਾ ਤੇ ਉਹਨੇ ਤਾਂ ਜਿਹੜਾ ਖਾਣਾ ਖਾਣਾ ਹੀ ਆ। ਤੇ ਇਹਦੇ ਨਾਲ ਚੰਗਾ ਕਿ ਵੀ ਹਰੇਕ ਵੀਰ ਨੂੰ ਇਹੀ ਚਾਹੀਦਾ, ਜਿਹੜਾ ਵੀ ਕੋਈ ਨਵਾਂ ਵੀ ਕੰਮ ਸਟਾਰਟ ਕਰਦਾ ਨਾ, ਵੀ ਉਹ ਚੰਗੀ ਬਰੀਡ ਤੇ ਕੰਮ ਕਰੇ, ਚੰਗੀ ਨਸਲ ਦਾ ਪਸ਼ੂ ਖਰੀਦੇ। ਕੇਰਾਂ ਇੱਕ ਵਾਰ ਪੈਸੇ ਲੱਗ ਜਾਂਦੇ ਆ, ਰੋਜ਼-ਰੋਜ਼ ਪੈਸਾ ਲਾਉਣਾ ਬਹੁਤ ਔਖਾ ਹੋ ਜਾਂਦਾ। ਉਹਦੇ ਤੋਂ ਆਪਣੀ ਨਸਲ ਸੁਧਾਰੀ ਜਾਂਦੀ, ਘਰੇ ਬੱਚੇ ਤਿਆਰ ਹੋ ਜਾਂਦੇ ਆ ਤੇ ਇਦੋਂ ਆਪਾਂ ਵਧੀਆ ਰਹਿੰਦੇ ਆ, ਵੀ ਰੋਜ਼-ਰੋਜ਼ ਪੈਸਾ ਲਾਉਣਾ ਔਖਾ ਹੋ ਜਾਂਦਾ ਗਾ। ਤੇ ਨਾਲੇ ਬਾਕੀ ਐਵੇਂ ਐਵੇਂ ਗੋਹਾ ਸਿੱਟਣਾ, ਉਹੀ ਆਪਾਂ ਪੱਠਾ ਨੀਰਾ ਪਾਉਣਾ, ਜੇ ਉਹਨੇ ਆਪਾਂ ਨੂੰ ਦੁੱਧ ਹੀ ਥੋੜਾ ਦਿੱਤਾ ਫਿਰ ਫਾਇਦਾ ਨਹੀਂ ਕੋਈ। ਸ਼ੁਰੂ ਦੇ ਵਿੱਚ ਜਦੋਂ ਆਪਾਂ ਪਸ਼ੂ ਰੱਖਣੇ ਸ਼ੁਰੂ ਕੀਤੇ ਸੀਗੇ ਤੇ ਉਦੋਂ ਆਪਾਂ ਖੁਰਲੀ ਵੀ ਨਹੀਂ ਬਣਾਈ ਸੀ, ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਇਹੀ ਦੱਸੀ ਜਾਂਦੇ ਮੈਂ ਵਾਰ-ਵਾਰ ਕਿ ਅਸੀਂ ਘੱਟ ਖਰਚੇ ਦੇ ਵਿੱਚ ਕੰਮ ਸਟਾਰਟ ਕੀਤਾ ਸੀ। ਘੱਟ ਖਰਚਾ ਵੀ ਆਪਾਂ ਇੱਟ ਲਿਆਉਂਦੇ ਸੀ ਤਾਂ ਬਹੁਤ ਮਹਿੰਗੀ ਪੈਂਦੀ ਸੀਗੀ ਤੇ ਅਸੀਂ ਸੋਚਿਆ ਕਿ ਰੈਡੀਮੇਡ ਖੁਰਲੀਆਂ ਬਣਾ ਲਈਏ, ਜਿਹੜੀਆਂ ਡਰੰਮ ਦੀਆਂ ਬਣਾਉਂਦੇ ਆ, ਉਹ ਆਪਾਂ ਬਣਾ ਲਈਆਂ ਸੀਗੀਆਂ। ਤੇ ਉਹ ਆ ਤੁਹਾਨੂੰ ਦਿਖਾਉਣੇ ਆ ਜਿਹੜੀਆਂ ਕਿ ਹੁਣ ਸਾਡੇ ਇਹ ਕੰਮ ਆਈਆਂ ਪਾਣੀ ਦੇ। ਆਹ ਦੇਖੋ, ਹੁਣ ਅਸੀਂ ਇਹਨਾਂ ਦੇ ਵਿੱਚ ਪਾਣੀ ਰੱਖ ਦਿੰਦੇ ਆ, ਇਹ ਦੋਵਾਂ ਗਾਈਆਂ ਨੂੰ ਇਹ ਪਾਣੀ ਪੀ ਲੈਂਦੀਆਂ ਗਾ ਤੇ ਇਹ ਸਾਨੂੰ ਇਹ ਕੰਮ ਆਉਂਦੀਆਂ ਗਾ। ਜੇ ਅਸੀਂ ਇਹ ਪਹਿਲਾਂ ਬਣਾਈਆਂ, ਇਹ ਉਦੋਂ ਬਣੀਆਂ ਸੀ ਸਾਡੀਆਂ 1500 ਦੀ ਇੱਕ ਖੁਰਲੀ ਬਣੀ ਸੀਗੀ ਤੇ ਇਹ ਸਾਨੂੰ ਇਸ ਕੰਮ ਆ ਗਈ। ਅਸੀਂ ਰੱਖ ਲਈਆਂ ਮੱਝਾਂ ਤੇ ਮੱਝਾਂ ਦੇ ਸੈੱਟ ਨਹੀਂ ਆਈਆਂ। ਉਸ ਤੋਂ ਬਾਅਦ ਮੱਝ ਵੀ ਵੇਚਤੀ ਤੇ ਅਸੀਂ ਖੁਰਲੀ ਵੀ ਬਣਾ ਲਈ। ਫਿਰ ਸਾਡੇ ਇਹ ਪਾਣੀ ਦੇ ਕੰਮ ਆਈਆਂ। ਪਹਿਲਾਂ ਇਹ ਸਰਦਾਰ ਜੀ ਕਹਿੰਦੇ ਸੀ ਵੀ ਆਪਾਂ ਇਹਨਾਂ ਨੂੰ ਵੇਚ ਦਈਏ, ਕਿਸੇ ਕੰਮ ਨਹੀਂ ਹੈਗੀਆਂ ਗਾ, ਆਪਾਂ ਐਵੇਂ ਰੱਖ ਲਈਆਂ। ਫਿਰ ਮੈਂ ਕਿਹਾ ਨਹੀਂ, ਆਪਾਂ ਹੁਣ ਵੇਚਦੇ ਨਹੀਂ, ਜਦੋਂ ਆਪਾਂ ਕੇਰਾ ਪੈਸਾ ਲਾਉਣਾ ਔਖਾ ਹੁੰਦਾ, ਜਦੋਂ ਕੇਰਾ ਪੈਸਾ ਲਾ ਲਿਆ ਤੇ ਹੁਣ ਆਪਾਂ ਕਾਹਦੇ ਵਾਸਤੇ ਵੇਚਣੀਆਂ ਗਾ, ਚਲੋ ਕਿਸੇ ਨਾ ਕਿਸੇ ਕੰਮ ਆ ਜਾਣਗੀਆਂ। ਫਿਰ ਆਪਾਂ ਇਹਨਾਂ ਨੂੰ ਵਰਤੋਂ 'ਚ ਲੈ ਲਿਆ। ਹੁਣ ਇਹ ਵਰਤੋਂ 'ਚ ਵਧੀਆ ਆ ਗਈਆਂ ਕਿ ਪਾਣੀ ਦੀਆਂ ਭਰੀਆਂ ਰਹਿੰਦੀਆਂ ਇਹ ਤੇ ਦੋਨੇ ਗਾਈਆਂ ਪਾਣੀ ਪੀ ਲੈਂਦੀਆਂ ਨੇ। ਤੇ ਦੂਜੀ ਇੱਕ ਜਿਹੜੀ ਆਪਣੀ ਹੋਰ ਆ ਖੁਰਲੀ, ਉਹ ਆਪਾਂ ਵੇਖਾਂਗੇ ਆਉਣ ਵਾਲੇ ਟਾਈਮ 'ਚ ਵੀ ਨਾਲ ਬੱਚੇ ਹੁੰਦੇ ਆ ਨਾ ਪਸ਼ੂਆਂ ਦੇ, ਤੇ ਉਹਨਾਂ ਨੂੰ ਖੁਰਲੀ 'ਚ ਪੱਠੇ ਪਾਉਣੇ ਸੌਖੇ ਨੇ, ਨਹੀਂ ਤਾਂ ਥੱਲੇ ਉਹ ਖੇਹ ਖਰਾਬ ਕਰੀ ਜਾਂਦੇ ਰਹਿੰਦੇ ਆ, ਪੱਠੇ ਡੋਲਦੇ ਬਹੁਤ ਜ਼ਿਆਦੇ ਆ। ਥੋੜ੍ਹੀਆਂ ਜਿਹੀਆਂ ਲੱਤਾਂ ਕਟਾ ਦਿਆਂਗੇ ਉਹਨਾਂ ਦੀਆਂ ਤੇ ਆਪਾਂ ਉਹ ਖੁਰਲੀ ਬੱਚਿਆਂ ਵਾਸਤੇ ਰੱਖਾਂਗੇ। ਦੋ ਖੁਰਲੀਆਂ ਬਣਾਈਆਂ ਸੀਗੀਆਂ। ਆਪਣਾ ਵੀਡੀਓ ਬਣਾਉਣ ਦਾ ਮਤਲਬ ਇਹੀ ਹੁੰਦਾ ਗਾ ਕਿ ਆਪਾਂ ਘੱਟ ਤੋਂ ਘੱਟ ਖਰਚੇ ਦੇ ਵਿੱਚ ਕੰਮ ਕਰਨਾ। ਜੀ ਤਾਂ ਆਪਣਾ ਵੀ ਕਰਦਾ ਵੀ ਆਪਾਂ ਸ਼ੈੱਡ ਬਣਾਈਏ ਪ੍ਰੋਪਰ, ਜਿਵੇਂ ਆਪਾਂ ਦੇਖਦੇ ਹਾਂ ਵੀਡੀਓ 'ਚ ਡੇਅਰੀ ਫਾਰਮ ਵੱਡੇ ਵੱਡੇ ਤਿਆਰ ਕੀਤੇ ਹੁੰਦੇ, ਜੀ ਕਰਦਾ ਵੀ ਉਵੇਂ ਹੋਣ ਬਣੇ ਵੇ, ਪਰ ਆਪਣੀਆਂ ਵੀ ਹਰੇਕ ਕੋਲੇ ਇੰਨੀ ਪੂੰਜੀ ਨਹੀਂ ਹੁੰਦੀ ਗੀ, ਆਪੋ ਆਪਣੀ ਮਜਬੂਰੀ ਹੁੰਦੀ ਹੈ। ਚਲੋ ਜਿਹੜਾ ਵੀ ਕੋਈ ਕੰਮ ਕਰਦਾ ਵੀਰ, ਕੰਮ ਜ਼ਰੂਰ ਕਰੋ, ਥੋੜੇ ਤੋਂ ਕਰੋ ਤੇ ਹੌਲੀ ਹੌਲੀ ਆਪਣਾ ਕੰਮ ਵੱਧਦਾ ਜਾਂਦਾ ਗਾ। ਪਰ ਐ ਨਹੀਂ ਹੁੰਦਾ ਵੀ ਆਪਾਂ ਅੱਡੀਆਂ ਚੱਕ ਕੇ ਫਾਹਾ ਲੈਣਾ, ਪਹਿਲਾਂ ਸ਼ੈੱਡ ਪਾ ਲਓ, ਫਿਰ ਉਹ 'ਤੇ ਖਰਚਾ ਕਰ ਦਿਓ, ਉਦੋਂ ਬਾਅਦ ਆਪਣੇ ਤੋਂ ਪਸ਼ੂ ਲੈਣ ਦੀ ਕੋਈ ਪਹੁੰਚ ਨਾ ਰਵੇ ਵੀ ਪਸ਼ੂ ਆਪਾਂ ਹਲਕਾ ਲੈ ਲਈਏ, ਸਸਤਾ ਲਈਏ ਤੇ ਉਹਦੇ ਵਿੱਚ ਓਨਾ ਬੈਨੀਫਿਟ ਨਾ ਹੋਵੇ ਆਪਾਂ ਨੂੰ। ਇਹ ਗਲਤੀ ਕਦੇ ਵੀ ਨਾ ਕੋਈ ਕਰਿਓ। ਸ਼ੈੱਡ ਹੌਲੀ ਹੌਲੀ ਬਣ ਜਾਂਦਾ ਹੁੰਦਾ। ਅਸੀਂ ਆਹ ਸ਼ੈੱਡ ਪਾਇਆ, ਦੋ ਵਾਰੀਆਂ 'ਚ ਪਾਇਆ ਇਹ। ਪਹਿਲਾਂ ਅਸੀਂ ਇੱਥੋਂ ਤੱਕ ਪਾਇਆ ਸੀ ਇਹ, ਫਿਰ ਅਸੀਂ ਉਧਰ ਵਧਾਤਾ। ਹੁਣ ਇਹ ਸਾਡਾ ਸ਼ੈੱਡ ਹੈਗਾ 30 ਫੁੱਟ ਦਾ। ਪਹਿਲਾਂ ਅਸੀਂ 15 ਦਾ ਪਾਇਆ ਸੀਗਾ ਵੀ ਸਾਡੇ ਕੋਲ ਇੰਨੀ ਕੁ ਪਹੁੰਚ ਸੀਗੀ। ਫਿਰ ਅਸੀਂ ਹੌਲੀ ਹੌਲੀ ਵੀ ਇਹਨਾਂ ਦਾ ਦੁੱਧ ਪਾ ਕੇ ਹੀ ਤੇ ਇਹਨਾਂ ਦੇ ਵਿੱਚੋਂ ਹੀ ਇਹਨਾਂ ਦੇ ਉੱਤੇ ਪੈਸੇ ਲਾਈ ਜਾਂਦੇ ਆ, ਕਿਉਂਕਿ ਹੌਲੀ ਹੌਲੀ ਕੰਮ ਨਵਾਂ ਜਿਹੜਾ ਕੀਤਾ ਇਹ ਸਟਾਰਟ ਹੋਈ ਜਾਂਦਾ ਤੇ ਨਾਲ ਨਾਲ ਤੁਹਾਨੂੰ ਦਿਖਾਈ ਚੱਲਾਂਗੇ। ਬਾਕੀ ਤੁਹਾਡਾ ਸਹਿਯੋਗ ਸਾਡੇ ਨਾਲ ਆ। ਬਹੁਤ ਵਧੀਆ ਵੀਰ ਕਮੈਂਟ ਕਰਦੇ ਆ ਤੇ ਬਹੁਤ ਵਧੀਆ ਸਾਥ ਦੇਈ ਜਾਂਦੇ ਆ। ਇਸ ਲਈ ਤੁਹਾਨੂੰ ਇਹੀ ਸੁਝਾਅ ਦੇ ਰਹੇ ਆ ਕਿ ਤੁਸੀਂ ਚੰਗੀ ਬਰੀਡ ਤੇ ਕੰਮ ਕਰੋ, ਨਾ ਕਿ ਸ਼ੈੱਡਾਂ ਵਗੈਰਾ ਤੇ ਨਾ ਪੈਸਾ ਖਰਚ ਕਰੋ। ਇਹ ਤਾਂ ਚੀਜ਼ਾਂ ਹੌਲੀ ਹੌਲੀ ਬਣ ਜਾਂਦੀਆਂ ਜਦੋਂ ਆਪਣੇ ਘਰੇ ਕਮਾਈ ਆਉਣ ਲੱਗ ਜਾਂਦੀ ਪਸ਼ੂ ਦੀ, ਤੇ ਉਸ ਤੋਂ ਬਾਅਦ ਸਾਰਾ ਕੰਮ ਹੌਲੀ ਹੌਲੀ ਚੱਲੀ ਜਾਂਦਾ ਗਾ। ਤੇ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ। ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ। ਧੰਨਵਾਦ।